ਇਸ ਵੇਲੇ ਉੱਤਰ ਭਾਰਤ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਗੱਲ ਕਰ ਲਈਏ ਅੰਮ੍ਰਿਤਸਰ ਦੀ ਵਿੱਚ ਤਾਂ ਅੰਮ੍ਰਿਤਸਰ ਵਿੱਚ ਸਰਦੀ ਸਿਤਮ ਢਾਹ ਰਹੀ ਹੈ। ਲਗਾਤਾਰ ਠੰਡ ਨੇ ਲੋਕਾਂ ਦੀਆਂ ਦਿੱਕਤਾਂ ਵੀ ਵਧਾਈਆਂ ਹੋਈਆਂ ਨੇ ਔਰ ਲੋਕ ਜਿਹੜੇ ਨੇ ਇਸ ਠੰਡ ਤੋਂ ਬਚਣ ਵਾਸਤੇ ਅੱਗ ਸੇਕਦੇ ਹੋਏ ਵੀ ਵਿਖਾਈ ਦੇ ਰਹੇ ਨੇ ਤੇ ਜਿਹੜੇ ਲੋਕ ਨੇ ਜ਼ਰੂਰੀ ਕੰਮਾਂ ਵਾਸਤੇ ਘਰੋਂ ਬਾਹਰ ਨਿਕਲ ਰਹੇ ਨੇ, ਉਹ ਗਰਮ ਕੱਪੜਿਆਂ ਦੀ ਬੁੱਕਲ ਵਿੱਚ ਹੀ ਬਾਹਰ ਨਿਕਲ ਪਾ ਰਹੇ ਨੇ। ਜੈਕਟਾਂ ਪਾਈਆਂ ਲੋਕਾਂ ਨੇ, ਟੋਪੀਆਂ ਪਾਈਆਂ ਹੋਈਆਂ ਨੇ ਤੇ ਠੰਡ ਤੋਂ ਬਚਾਅ ਵਾਸਤੇ ਹੋਰ ਵੀ ਜਿੰਨੇ ਵੀ ਉਪਰਾਲੇ ਕੀਤੇ ਜਾ ਸਕਦੇ ਨੇ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ, ਕਿਉਂਕਿ ਅੰਮ੍ਰਿਤਸਰ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ। ਬਾਰਾਂ ਤੋਂ ਤੇਰਾਂ ਡਿਗਰੀ ਦਾ ਟੈਂਪਰੇਚਰ ਹੈ ਇਸ ਸਮੇਂ ਅੰਮ੍ਰਿਤਸਰ ਵਿੱਚ, ਜਿਹੜਾ ਕਿ ਰਾਤ ਨੂੰ ਹੋਰ ਵੀ ਘਟ ਜਾਂਦਾ ਹੈ। ਸੀਤ ਲਹਿਰ ਦਾ ਪ੍ਰਕੋਪ ਲਗਾਤਾਰ ਜਾਰੀ ਹੈ, ਕਿਉਂਕਿ ਪਹਾੜਾਂ ਵਿੱਚ ਬਰਫ਼ਬਾਰੀ ਹੋ ਰਹੀ ਹੈ ਤੇ ਮੈਦਾਨੀ ਇਲਾਕਿਆਂ ਵਿੱਚ ਸੀਤ ਲਹਿਰ ਜਿਹੜੀ ਕਿ ਉਹ ਤੇ ਨਾਲ ਨਾਲ ਤੇਜ਼ ਹਵਾਵਾਂ ਚੱਲਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ, ਜਿਸ ਤੋਂ ਬਾਅਦ ਲੋਕ ਠੰਡ ਤੋਂ ਜ਼ਿਆਦਾ ਬਚਦੇ ਹੋਏ ਵਿਖਾਈ ਦੇ ਰਹੇ ਨੇ ਔਰ ਬੜੇ ਜ਼ਰੂਰੀ ਕੰਮ ਨਿਪਟਾਉਣ ਵਾਸਤੇ ਲੋਕ ਘਰੋਂ ਬਾਹਰ ਨਿਕਲਦੇ ਨੇ, ਕਿਉਂਕਿ ਹੱਡ ਕੰਬਾਊ ਠੰਡ ਪੈ ਰਹੀ ਹੈ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਵਿੱਚ ਠੰਡ ਵੀ ਬਹੁਤ ਜ਼ਿਆਦਾ ਪੈਂਦੀ ਹੈ ਤਾਂ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਹੈ, ਤਾਂ ਇਸ ਸਮੇਂ ਰਿਕਾਰਡ ਤੋੜ ਠੰਡ ਪੈ ਰਹੀ ਹੈ, ਜਿਹਨੇ ਆਮ ਜਨ ਜੀਵਨ ਤੇ ਵਧੇਰਾ ਅਸਰ ਪਾਇਆ ਹੋਇਆ ਹੈ। ਆਉਣ ਵਾਲੇ ਸਮੇਂ ਅੰਦਰ ਮੌਸਮ ਵਿਭਾਗ ਵੱਲੋਂ ਇਹੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਵੀ ਹਜੇ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਰਹਿਣ ਵਾਲਾ ਹੈ, ਜਿਸ ਤੋਂ ਬਾਅਦ ਲੋਕਾਂ ਦੀਆਂ ਮੁਸ਼ਕਲਾਂ ਵੀ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ। ਤਾਂ ਆਮ ਜਨਜੀਵਨ ਜਿਹੜਾ ਕਿ ਉਹ ਅਸਤ ਵਿਅਸਤ ਹੀ ਵਿਖਾਈ ਦੇ ਰਿਹਾ ਹੈ। ਸੜਕਾਂ ਤੇ ਜਿਹੜੀ ਹੈ ਆਵਾਜਾਈ ਲੋਕਾਂ ਦੀ ਉਹ ਘਟੀ ਹੋਈ ਹੈ ਤੇ ਲੋਕ ਠੰਡ ਤੋਂ ਬਚਣ ਵਾਸਤੇ ਘਰਾਂ ਵਿੱਚ ਹੀ ਦੁਬਕੇ ਹੋਏ ਨੇ। ਲਗਾਤਾਰ ਠੰਡ ਆਪਣਾ ਸਿਤਮ ਢਾਂਦੀ ਹੋਈ ਵਿਖਾਈ ਦੇ ਰਹੀ ਹੈ ਤੇ ਲੋਕ ਬੜੇ ਹੀਲੇ ਵਸੀਲੇ ਕਰਦੇ ਨੇ ਠੰਡ ਤੋਂ ਬਚਣ ਵਾਸਤੇ। ਬਹੁਤ ਸਾਰੇ ਲੋਕ ਨੇ ਜਿਹੜੇ ਕਿ ਅੱਗ ਤਾਪਦੇ ਹੋਏ ਵੀ ਵਿਖਾਈ ਦਿੰਦੇ ਨੇ ਤੇ ਨਾਲ ਨਾਲ ਗਰਮ ਕੱਪੜੇ ਗਰਮ ਕੱਪੜਿਆਂ ਦਾ ਸਹਾਰਾ ਲੈਂਦੇ ਹੋਏ ਲੋਕ ਦਿਖਾਈ ਦਿੰਦੇ ਨੇ। ਜੈਕਟਾਂ, ਟੋਪੀਆਂ, ਦਸਤਾਨੇ ਤੇ ਨਾਲ ਨਾਲ ਲੋਈਆਂ ਦੀ ਬੁੱਕਲ ਵਿੱਚ ਲੋਕ ਨੇ ਜਿਹੜੇ ਕਿ ਠੰਡ ਦੇ ਪ੍ਰਭਾਵ ਤੋਂ ਬਚਣ ਦੇ ਕਈ ਸਾਰੇ ਉਪਰਾਲੇ ਕਰ ਰਹੇ ਨੇ, ਪਰ ਹਾਲੇ ਠੰਡ ਜਿਹੜੀ ਹੈ ਉਹ ਆਪਣਾ ਸਿਤਮ ਢਾਹ ਰਹੀ ਹੈ ਤੇ ਅੰਮ੍ਰਿਤਸਰ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਜਿਸ ਨੇ ਆਮ ਜਨ ਜੀਵਨ ਤੇ ਵਧੇਰਾ ਅਸਰ ਪਾਇਆ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।